Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਨਾਭੇ, ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ ਘੋੜਿਆਂ ਵਾਲਾ ਗੁਰਦੁਆਰਾ, ਜੋ ਨਾਭੇ ਵਿੱਚ ਸਥਿਤ ਹੈ। ਤੇ ਇਸ ਗੁਰਦੁਆਰੇ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਦੇ ਹਾਂ ਤੇ ਇਸ ਗੁਰੂ ਘਰ ਦੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਤੇ ਆਜੋ ਸਾਡੇ ਨਾਲ ਤੁਸੀਂ ਵੀ ਕਰੋ ਦਰਸ਼ਨ ਅਤੇ ਇਸ ਗੁਰੂ ਘਰ ਦਾ ਇਤਿਹਾਸ ਨਾਲ ਨਾਲ ਆਪਾਂ ਆਪ ਜੀ ਨਾਲ ਸਾਂਝਾ ਕਰਦੇ ਹਾਂ ਜੀ। ਗੁਰਦੁਆਰਾ ਡੇਰਾ BABA AJAYPAL Singh ji ਨਾਭਾ, ਇਹਨਾਂ ਦਾ ਇਤਿਹਾਸ ਜੋ ਅਸੀਂ ਆਪ ਜੀ ਨਾਲ ਸਾਂਝਾ ਕਰਾਂਗੇ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਬ੍ਰਹਮ ਗਿਆਨੀ ਬਾਬਾ ਅਜਾਪਾਲ ਸਿੰਘ ਜੀ ਦੀ ਪਵਿੱਤਰ ਯਾਦ ਵਿੱਚ ਬਣਿਆ ਹੋਇਆ ਹੈ। ਬਾਬਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰਚੀ ਸਨ। ਉਹ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਸਨ। ਸੰਮਤ 1812 ਬਿਕਰਮੀ ਵਿੱਚ ਇਹਨਾਂ ਨੇ ਰਾਜਸਥਾਨ ਵਿੱਚ ਇੱਕ ਰਾਜੇ ਦੀ ਸਹਾਇਤਾ ਕੀਤੀ ਸੀ। ਇਹਨਾਂ ਦੀ ਯਾਦ ਵਿੱਚ ਅਜੇਗੜ੍ਹ ਨਾਮੀ ਅਸਥਾਨ ਸਥਾਪਿਤ ਹੋਇਆ। ਨਾਭੇ ਆਉਣ ਤੋਂ ਪਹਿਲਾਂ ਬਾਬਾ ਜੀ 6 ਸਾਲ ਜੀਂਦ ਅਤੇ 12 ਸਾਲ ਪਟਿਆਲਾ ਵੀ ਰਹੇ ਸਨ। ਸੰਮਤ 1830 ਬਿਕਰਮੀ ਨੂੰ ਜਦੋਂ ਬਾਬਾ ਜੀ ਇੱਥੇ ਪਧਾਰੇ ਤਾਂ ਉਸ ਸਮੇਂ ਇੱਥੇ ਬੜੀ ਸੰਘਣੀ ਝਿੜੀ ਸੀ। 39 ਸਾਲ ਇੱਥੇ ਰਹਿ ਕੇ ਬਾਬਾ ਜੀ ਨੇ ਨਾਮ, ਬਾਣੀ ਅਤੇ ਸ਼ਸਤਰ ਵਿੱਦਿਆ ਦਾ ਪ੍ਰਚਾਰ ਕੀਤਾ। ਬਾਬਾ ਜੀ ਗੁਰੂ ਸਿੱਖ ਰੀਤੀ ਮੁਤਾਬਕ ਡੇਢ ਪਹਿਰ ਦੇ ਤੜਕੇ ਨਿਤਨੇਮ ਤੋਂ ਪਹਿਲਾਂ ਜ਼ੋਰ-ਜ਼ੋਰ ਨਾਲ ਨਗਾਰੇ ਵਜਾਉਂਦੇ ਸਨ। ਸੇਠ ਸਦੀ ਪੰਚਮੀ 14 ਜੂਨ ਸੰਮਤ 1869 ਬਿਕਰਮੀ ਨੂੰ ਐਤਵਾਰ ਵਾਲੇ ਦਿਨ ਬਾਬਾ ਜੀ ਇਸੇ ਅਸਥਾਨ ਤੇ ਸੱਚਖੰਡ ਪਿਆਨਾ ਕੀਤਾ। ਇਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਮੰਜੀ ਸਾਹਿਬ ਸਥਾਪਿਤ ਹੋਇਆ। ਇਹ ਸਥਾਨ ਤੇ ਬਾਬਾ ਜੀ ਦੇ ਦੋ ਵੱਡੇ ਅਤੇ ਚਾਰ ਛੋਟੇ ਨਗਾਰੇ ਮੌਜੂਦ ਹਨ, ਜਿਨ੍ਹਾਂ ਨੂੰ ਵਜਾਉਣ ਦਾ ਹੁਕਮ ਨਹੀਂ ਹੈ। ਬਾਬਾ ਜੀ ਦੇ ਸ਼ਾਸਤਰ ਅਤੇ ਬਸਤਰ ਵੀ ਇੱਥੇ ਬੜੇ ਸਤਿਕਾਰ ਨਾਲ ਸੰਗਤਾਂ ਦੇ ਦਰਸ਼ਨਾਂ ਲਈ ਅਲਮਾਰੀਆਂ ਵਿੱਚ ਸੰਭਾਲੇ ਹੋਏ ਹਨ। ਸੰਗਰਾਂਦ ਨੂੰ ਇੱਥੇ ਵੱਡੇ ਦੀਵਾਨ ਸਜਦੇ ਹਨ। ਇੱਥੇ ਹਰ ਗੁਰਪੁਰਬ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸਵੇਰੇ ਸ਼ਾਮ ਕਥਾ ਕੀਰਤਨ ਦਾ ਪ੍ਰਵਾਹ ਚੱਲਦਾ ਹੈ। ਰਾਜੇ ਮਹਾਰਾਜਿਆਂ ਨੇ ਗੁਰੂ ਕੇ ਲੰਗਰ ਦੀ ਅਸਥਾਨਾਂ ਲਈ ਜਾਇਦਾਦਾਂ ਅਤੇ ਜੰਗੀਰਾਂ ਨਾਮ ਲਗਾਈਆਂ ਹਨ। ਸੰਨ 1950 ਈਸਵੀ ਤੋਂ ਇੱਥੋਂ ਦੀ ਸੇਵਾ ਗੁਰਦੁਆਰਾ ਇੰਟਰਿਮ ਬੋਰਡ ਨੇ ਸੰਭਾਲੀ ਅਤੇ ਹੁਣ ਨਵੰਬਰ 1959 ਈਸਵੀ ਤੋਂ ਪੈਪਸੂ ਪੰਜਾਬ ਇੱਕ ਹੋ ਜਾਣ ਕਰਕੇ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਭਾਲ ਲਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਇਸ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸੰਗਤਾਂ ਇੱਥੇ ਘੋੜੇ ਦੀ ਸੁੱਖਣਾ ਸੁੱਖ ਕੇ ਗੁਰਦੁਆਰਾ ਮੰਜੀ ਸਾਹਿਬ ਤੇ ਝਾੜੂ ਦੀ ਸੇਵਾ ਕਰਕੇ, ਚਾਦਰਾਂ ਭੇਟ ਕਰਕੇ ਮਨ ਭਾਉਂਦੀਆਂ ਮੁਰਾਦਾਂ ਪਾਉਂਦੀਆਂ ਹਨ। ਇਸ ਲਈ ਇਸ ਸਥਾਨ ਨੂੰ ਘੋੜਿਆਂ ਵਾਲਾ ਗੁਰਦੁਆਰਾ ਵੀ ਕਿਹਾ ਜਾਂਦਾ ਹੈ। ਇਹ ਸੀ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜੋ ਆਪ ਜੀ ਨਾਲ ਸਾਂਝਾ ਕੀਤਾ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ। ਤੇ ਸੰਗਤ ਜੀ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਸ ਸਮੇਂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਤੇ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਹਨ, ਕਥਾਵਾਚਕ ਚੱਲ ਰਿਹਾ ਹੈ। ਤੇ ਇਹ ਸੰਗਤ ਜੀ, ਜੋ ਆਪਾਂ ਆਪ ਜੀ ਨੂੰ ਦੱਸਿਆ ਸੀ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਯਾਦਗਾਰੀ ਸ਼ਸਤਰ ਇਸ ਸਥਾਨ ਦੇ ਉੱਪਰ ਹਨ। ਆਪ ਜੀ ਵੀ ਦਰਸ਼ਨ ਕਰੋ। ਜੋ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਜੋ ਨਗਾਰੇ ਉਸ ਸਮੇਂ ਬਾਬਾ ਜੀ ਦੇ ਹਨ, ਜਿਨ੍ਹਾਂ ਨੂੰ ਵਜਾਉਣ ਦਾ ਹੁਕਮ ਨਹੀਂ, ਤਾਂ ਇਹ ਨਗਾਰੇ BABA AJAYPAL SINGH ji ਉਸ ਸਮੇਂ ਸਵੇਰੇ ਅੰਮ੍ਰਿਤ ਵੇਲੇ ਤੋਂ ਵਜਾਇਆ ਕਰਦੇ ਸਨ ਤੇ ਉਹਨਾਂ ਤੋਂ ਬਾਅਦ ਇਹਨਾਂ ਨੂੰ ਵਜਾਉਣ ਦਾ ਹੁਕਮ ਨਹੀਂ। ਤੇ ਸੰਗਤ ਜੀ, ਇਸ ਦੇ ਨਾਲ ਹੀ ਸੁੱਖ ਆਸਣ ਵਾਲਾ ਸਥਾਨ, ਜਿੱਥੇ ਮਹਾਰਾਜ ਜੀ ਦਾ ਸੁੱਖ ਆਸਣ ਕਰਦੇ ਹਨ, ਆਪ ਜੀ ਵੀ ਇਸ ਦੇ ਦਰਸ਼ਨ ਕਰੋ। ਤੇ ਸੰਗਤ ਜੀ, ਅਗਰ ਤੁਸੀਂ ਨਾਭੇ ਜਾਂ ਪਟਿਆਲੇ ਵਾਲੀ ਸਾਈਡ ਆਉਂਦੇ ਹੋ ਤਾਂ ਇਸ ਗੁਰੂ ਘਰ ਦੇ ਜ਼ਰੂਰ ਦਰਸ਼ਨ ਕਰਕੇ ਜਾਓ ਜੀ। ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਜੋ BABA AJAYPAL SINGH ji ਦੀ ਯਾਦ ਨਾਲ ਬਣਿਆ ਹੋਇਆ ਹੈ ਤੇ ਉਹਨਾਂ ਦੀਆਂ ਇਤਿਹਾਸਕ ਨਿਸ਼ਾਨੀਆਂ ਇਸ ਗੁਰਦੁਆਰਾ ਸਾਹਿਬ ਵਿੱਚ ਹਨ। ਤੇ ਸੰਗਤ ਜੀ, ਆਪ ਸਾਹਮਣੇ ਵੇਖ ਸਕਦੇ ਹੋ ਤਪ ਸਥਾਨ। ਇਸ ਸਥਾਨ ਤੇ BABA AJAYPAL SINGH ji ਬੈਠ ਕੇ ਤਪੱਸਿਆ ਕਰਦੇ ਸਨ ਤੇ ਜਿਸ ਜਗ੍ਹਾ ਤੇ ਮਹਾਰਾਜ ਜੀ ਦਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਪ੍ਰਕਾਸ਼ ਹੈ, ਇਸ ਸਥਾਨ ਤੇ ਬਾਬਾ ਜੀ ਤਪੱਸਿਆ ਕਰਦੇ ਸਨ। ਆਜੋ ਤੁਸੀਂ ਵੀ ਦਰਸ਼ਨ ਕਰੋ। ਮਹਾਰਾਜ ਜੀ ਦੇ ਦਰਸ਼ਨ ਕਰਨ ਉਪਰੰਤ ਇੱਥੋਂ ਸੰਗਤ ਪ੍ਰਸ਼ਾਦ ਲੈਂਦੀ ਹੈ ਅਤੇ ਅੱਗੇ ਨਾਲ ਹੀ ਲੰਗਰ ਹਾਲ ਹੈ। ਜਿਵੇਂ ਬਾਣੀ ਵਿੱਚ ਲਿਖਿਆ ਹੋਇਆ ਹੈ, ਪਹਿਲਾਂ ਲੰਗਰ ਫਿਰ ਪੰਗਤ। ਤੇ ਸੰਗਤ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਤਪ ਸਥਾਨ BABA AJAYPAL SINGH ji, ਜਿਸ ਦੇ ਆਪ ਜੀ ਨੂੰ ਦਰਸ਼ਨ ਕਰਾਏ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ ਲੰਗਰ ਵੱਲ ਤੇ ਆਪ ਜੀ ਨੂੰ ਲੰਗਰ ਹਾਲ ਦੇ ਵੀ ਕਰਾਉਂਦੇ ਹਾਂ ਦਰਸ਼ਨ, ਜਿੱਥੇ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਬੈਠ ਕੇ ਗੁਰੂ ਘਰ ਲੰਗਰ ਛਕਦੀਆਂ ਹਨ ਅਤੇ ਮਹਾਰਾਜ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਸਾਹਮਣੇ ਦੇਖ ਸਕਦੇ ਹੋ ਗੁਰੂ ਕਾ ਲੰਗਰ। ਇਸ ਸਥਾਨ ਤੇ ਸੰਗਤਾਂ ਬੜੇ ਹੀ ਪਿਆਰ ਸਤਿਕਾਰ ਨਾਲ ਬੈਠ ਕੇ ਲੰਗਰ ਛਕਦੀਆਂ ਹਨ ਅਤੇ ਮਹਾਰਾਜ ਦਾ ਰਸ ਪਾਈ ਸ਼ਬਦ ਗਾਉਂਦੀਆਂ ਹਨ। ਸੰਗਤ ਜੀ, ਆਪ ਜੀ ਅੱਗੇ ਬੇਨਤੀ ਹੈ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਲਾਈਕ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹੋਰ ਵੀ ਸੰਗਤਾਂ ਇਸ ਗੁਰੂ ਸਾਹਿਬ ਦਾ ਇਤਿਹਾਸ ਜਾਣ ਸਕਣ ਅਤੇ ਇਸ ਗੁਰੂ ਸਾਹਿਬ ਆ ਕੇ ਹਾਜ਼ਰੀ ਭਰ ਸਕਣ। ਇਸੇ ਤਰ੍ਹਾਂ ਹੀ ਅਸੀਂ ਆਪਣੇ ਚੈਨਲ ਤੇ ਤੁਹਾਡੇ ਲਈ ਇਤਿਹਾਸਿਕ ਗੁਰੂ ਘਰ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਪ ਜੀ ਨਾਲ ਇਤਿਹਾਸ ਸਾਂਝਾ ਕਰਦੇ ਹਾਂ। ਇਤਿਹਾਸ ਦੱਸਦੇ ਹਾਂ, ਬੋਲਦੇ ਹਾਂ, ਕੋਈ ਗਲਤੀ ਹੋ ਜਾਂਦੀ ਤਾਂ ਸੰਗਤ ਜੀ ਤੁਸੀਂ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਤੇ ਬਹੁਤ ਹੀ ਜਲਦੀ ਆਪਾਂ ਅਗਲੇ ਗੁਰੂ ਘਰ ਦਾ ਇਤਿਹਾਸ ਲੈ ਕੇ ਆਪ ਜੀ ਨਾਲ ਆਵਾਂਗੇ ਤੇ ਆਪ ਜੀ ਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਨਾਲ ਉਸ ਗੁਰੂ ਘਰ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਾਂਗੇ। ਤੇ ਸੰਗਤ ਜੀ, ਅੱਜ ਤੁਸੀਂ ਜੋ ਦਰਸ਼ਨ ਕੀਤੇ ਸਨ ਗੁਰਦੁਆਰਾ ਘੋੜਿਆਂ ਵਾਲਾ ਜੋ ਨਾਭਾ ਵਿੱਚ ਸਥਿਤ ਹੈ ਜੀ, ਇਸ ਗੁਰਦੁਆਰਾ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਅਤੇ ਇਸ ਗੁਰਦੁਆਰੇ ਦੇ ਵਿੱਚ ਆਪ ਜੀ ਨੂੰ ਬਾਬਾ ਜੀ ਦੇ ਨਗਾਰਿਆਂ ਦੇ ਦਰਸ਼ਨ ਅਤੇ ਸ਼ਸਤਰਾਂ ਦੇ ਦਰਸ਼ਨ ਕਰਵਾਏ, ਲੰਗਰ ਹਾਲ ਦੇ ਦਰਸ਼ਨ ਕਰਾਏ, ਬਾਬਾ ਜੀ ਦੇ ਤਪ ਸਥਾਨ ਦੇ ਦਰਸ਼ਨ ਕਰਾਏ ਤੇ ਇਸ ਗੁਰਦੁਆਰੇ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ। ਤੇ ਸੰਗਤ ਜੀ, ਹੁਣ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਬੜੀ ਜਲਦੀ ਅਗਲੀ ਹੀ ਵੀਡੀਓ ਦੇ ਨਾਲ। ਤੇ ਆਪ ਜੀ ਦੇ ਪਿਆਰ ਸਦਕਾ ਆਪ ਦੇ ਅੱਗੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੇ ਗੁਰਦੁਆਰਿਆਂ ਦੀਆਂ ਵੀਡੀਓ ਆਪ ਤੱਕ ਪੁੱਜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।